ਆ ਗਿਆ ਪੁੱਤ?
ਹਾਂਜੀ, ਆ ਗਿਆ।
ਹਾਂ ਮੇਰੀ ਮਿੱਠੂ, ਕਿੱਥੋਂ ਆਇਆ ਵਾ?
ਇੱਥੋਂ ਆਇਆ ਬਾਹਰੋਂ।
ਅੱਛਾ, ਹੋਰ ਪਾਣੀ ਲਿਆਵਾਂ?
ਕੋਈ ਨਹੀਂ।
ਅੱਛਾ।
ਮੰਮਾ ਵੇਲੋ, ਕੱਲ ਰਾਤੀ ਦਾਦੀ ਤੇ ਪਾਪਾ ਮੈਨੂੰ ਕਿੰਨਾ ਮਾੜਾ ਬੋਲਣ ਡੇ ਸੀ।
ਪੁੱਤ ਮੈਂ ਸੁਣਦੀ ਹਾਂ, ਪਤਾ ਮੈਨੂੰ ਲੱਗਦਾ ਵੀ ਤੈਨੂੰ ਬੜਾ ਮਾੜਾ ਬੋਲਣ ਡਏ ਆ, ਤੇ ਕੋਈ ਗੱਲ ਨਹੀਂ ਪੁੱਤ। ਹੈਂ?
ਤੇ ਤੁਸੀਂ ਵੀ ਮੈਨੂੰ ਮਾੜਾ ਬੋਲੀ ਜਾਂਦੇ ਸੀ ਉਹਨਾਂ ਦੇ ਮਗਰ ਲੱਗ ਕੇ।
ਨਹੀਂ ਪੁੱਤ, ਨਹੀਂ ਮਾੜਾ ਨਹੀਂ ਬੋਲਦੀ ਪੁੱਤ, ਉਹ ਤੇ ਮੇਰਾ
ਨਹੀਂ, ਹੁਣ ਤੁਹਾਡੇ ਤੋਂ ਬਿਨਾਂ ਮੇਰਾ ਹੋਰ ਕੌਣ ਕੋਈ?
ਨਾ ਪੁੱਤ, ਤੂੰ ਇਹ ਤੇਰੀ ਮਾਂ ਵਾ, ਮੈਂ ਉਹ ਤੇ ਮਤੇਈ ਆ, ਉਹ ਮੇਰੀ ਸਕੀ ਸੋੜਾ ਵਾ। ਕੋਈ ਗੱਲ ਨਹੀਂ ਪੁੱਤ, ਜੇ ਤੈਨੂੰ ਨਹੀਂ ਨਾ ਚੰਗਾ ਸਮਝਦੇ ਤਾਂ ਸਮਝਣਾ ਮੈਂ ਉਹਨਾਂ ਦੀ ਕੁੜੀ ਨੂੰ ਨਹੀਂ ਆ, ਵੇਖੀ ਸਹੀ।
ਨਹੀਂ, ਹੁਣ ਮੁੰਡੇ ਦੇ ਬਾਹਰ ਘੁੰਮਦੇ ਹੀ ਆ, ਐਵੇਂ ਹੀ ਕਹੀ ਜਾਂਦੇ ਸੀ ਮੈਨੂੰ ਰਾਤੀ ਸਾਰੇ।
ਐਵੇਂ ਕਹੀ ਜਾਂਦੇ, ਕੋਈ ਗੱਲ ਨਹੀਂ, ਦਾਦੀ ਵੀ ਮੇਰੇ ਹੱਥ 'ਚ ਹੀ ਆ। ਦਾਦੀ ਜਦੋਂ ਬੁਢਾਪੇ 'ਚ ਪਊਗੀ ਫਿਰ ਪਤਾ ਲੱਗੂ ਨਾ ਦਾਦੀ ਨੂੰ।
ਆਹ।
ਕੋਈ ਗੱਲ ਨਹੀਂ ਪੁੱਤ, ਕੁੰਡੀਆਂ ਸਾਰੀਆਂ ਮੇਰੇ ਹੱਥ ਹੀ ਆ। ਉਹਨਾਂ ਦੀ ਕੁੜੀ ਨੂੰ ਮੈਂ ਵੀ ਨਹੀਂ ਚੰਗਾ ਸਮਝਣਾ, ਉੱਤੋਂ ਉੱਤੋਂ ਹੀ ਮੈਂ ਚੰਗਾ ਸਮਝਣਾ ਵਾ, ਵਿੱਚੋਂ ਨਹੀਂ ਸਮਝਣਾ।
ਆ ਹੱਲੇ ਵੀ ਮੁੰਡੇ ਬਾਹਰ ਖਲੋਤੇ, ਮੈਂ ਫੇਰ ਟਾਈਮ ਨਾਲ ਆ ਗਿਆ ਵਾਂ ਉਹ ਹੀ ਕਿ ਰਾਤੀ ਮੈਨੂੰ।
ਆਹੋ ਪੁੱਤ, ਹੋਰ ਪੁੱਤ ਕੈਦ ਥੋੜਾ ਹੋ ਜਾਂਦੇ ਆ, ਮੁੰਡਿਆਂ ਕੋਲ ਤੇ ਮੁੰਡੇ ਬਹਿੰਦੇ ਹੀ ਆ।
ਆਹੋ।
ਉਹ ਕੋਈ ਗੱਲ ਨਹੀਂ, ਦਾਦੀ ਵੀ ਤੇਰੀ ਜਿਹੜੀ ਬੜੀ ਚੌਧਰ ਜਮਾਉਂਦੀ ਆਣ ਕੇ।
ਆਹੋ।
ਕੋਈ ਗੱਲ ਨੀ, ਉਹਨੂੰ ਬੁੱਢੀ ਹੋਣ ਦੇ, ਫਿਰ ਉਹਨੂੰ ਮੈਂ ਸੂਤਰ ਕਰੂੰ ਚੱਜ ਨਾਲ।
ਠੀਕ।
ਆ ਗਏ ਜੀ?
ਹਾਂ ਹਾਂ ਹਾਂ, ਉਹ ਮੈਂ ਹਾਂ ਮਾਤਾ ਕਹਿਣ ਡਈ ਸੀ, ਉਹ ਨਾ ਨਿੱਕੇ ਨੇ।
ਆ ਜਾਓ ਇੱਧਰ ਬਹਿ ਜਾਓ।
ਆ ਜਾਓ ਆ ਜਾਓ ਆ ਜਾਓ ਬਹਿ ਜਾਓ। ਵੀ ਉਹ ਮੱਥਾ ਟੇਕ ਕੇ ਆਇਆ, ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲਣ ਡਿਆ ਵਾ ਤੇ ਤੁਸੀਂ ਵੀ ਜਾਇਓ।
ਹੂੰ।
ਤੇ ਮੈਂ ਕਿਹਾ ਚੱਲ ਕੋਈ ਨੀ ਮਾਤਾ ਆ ਜਾ, ਤੂੰ ਵੀ ਕਹਿ ਦੇ ਉਹਨੂੰ ਵੀ ਜਿਵੇਂ ਠੀਕ ਨਹੀਂ ਆਉਣਾ ਤੇ ਆਪਾਂ ਵੀ ਮੱਥਾ ਟੇਕ ਆਉਣਾ ਸਵੇਰੇ।
ਕੋਈ ਗੱਲ ਨਹੀਂ, ਚੱਲ ਜਾਂਗੇ ਸਵੇਰੇ।
ਆਹੋ, ਰੱਬ ਤੇ ਚਲੋ ਇੱਕ ਹੀ ਆ ਪਰਮਾਤਮਾ ਹੈਗਾ।
ਹੂੰ, ਕੋਈ ਗੱਲ ਨਹੀਂ, ਚੱਲ ਜਾ।
ਨਹੀਂ ਪੁੱਤ, ਮੇਰੀ ਗੱਲ ਸੁਣ, ਇਹ ਵੱਡੇ ਆ ਤੇ ਉਹ ਛੋਟਾ ਵਾ। ਛੋਟਾ ਬਾਬੇ ਬੁੱਢੇ ਸਾਹਿਬ ਹੋ ਆਇਆ ਵਾ।
ਅੱਛਾ।
ਤੇ ਆਪਾਂ ਜਾਂਦੇ ਹਾਂ ਬਾਬੇ ਬੁੱਢੇ ਸਾਹਿਬ।
ਠੀਕ ਹੈ, ਅੱਛਾ।
ਤੇ ਮੈਂ ਇਹਨੂੰ ਕਿਹਾ ਕਿ ਤੂੰ ਵੀ ਨਹੀਂ ਠੀਕ ਰਹਿੰਦੀ ਤੇ ਅੱਗੇ ਮੁੰਡਾ ਵੀ ਨਹੀਂ, ਚੱਲ ਬਾਹਰ ਅੰਦਰ ਉਹਨਾਂ ਕਾਖੇ ਲੱਗਦਾ ਵਾ, ਤੇ ਚੱਲ ਇਹ ਵੀ ਇਹਨੂੰ ਵੀ ਮੱਥਾ ਟਿਕਾ ਲਿਆ ਤੇ ਆਪਣੀ ਗੁਰਲੀਨ ਨੂੰ ਵੀ ਮੱਥਾ ਨਾਲੇ ਟਿਕਾ ਲਿਆਊਗਾ।
ਅ, ਹਾਂਜੀ। ਹਾਂਜੀ।
ਤੇ ਬੱਚਿਆਂ ਦੋਵਾਂ ਨੂੰ ਲੈ ਜਿਓ ਤੇ ਮੱਥਾ ਉੱਥੇ ਬਾਬੇ ਬੁੱਢੇ ਸਾਹਿਬ ਟੇਕ ਆਇਓ ਸਵੇਰੇ।
ਕੋਈ ਗੱਲ ਨਹੀਂ। ਠੀਕ ਹੈ।
ਹੈਂ?
ਪਰ ਕੋਈ ਨੀ, ਚੱਲ ਜਾਂਗੇ ਚੱਲ ਜਾਂਗੇ
ਚੱਲ ਜਾਂਗੇ, ਕੋਈ ਗੱਲ ਨਹੀਂ।
ਤੇ ਇਹਦਾ ਵੀਰ ਵੀ ਹੋਇਆ ਵੀ ਮਹਾਂ ਨਾਲ ਹੋਵੇ, ਚੱਲ ਮੇਰਾ ਫਰਜ਼ ਆ ਬੱਚਿਆਂ ਨੂੰ ਕਹਿਣ ਦਾ।
ਚੱਲ ਜਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਾਵਾਂਗੇ।
ਕੋਈ ਨੀ, ਸਵੇਰੇ ਜਾਵਾਂਗੇ ਜਾਵਾਂਗੇ ਸਗੋਂ ਜਾਣਾ ਤਾਂ ਹਾਂ ਤੇ ਤੁਸੀਂ ਵੀ ਤਿਆਰ ਹੋ ਜਿਓ।
ਜਾਵਾਂਗੇ ਸਵੇਰੇ। ਹਾਂ। ਆਹੋ।
ਨਹੀਂ ਪੁੱਤ, ਮੈਨੂੰ ਉਹਨਾਂ ਵੀ ਨਹੀਂ ਖੜਿਆ, ਫਿਰ ਇਸ ਤਰ੍ਹਾਂ ਜਿੱਦ ਜੀ ਹੋ ਜਾਂਦੀ, ਸਾਡੇ ਨਾਲ ਨਹੀਂ ਗਈ ਤੇ ਉਹਦੇ ਨਾਲ ਕਿਉਂ ਜਾਂਦੀ ਆ। ਤੇ ਮੈਂ ਫਿਰ
ਹਾਂ।
ਨਹੀਂ ਤੇ ਮੱਥਾ ਟੇਕ ਆਉਣਾ ਸਗੋਂ ਤੇ ਕੋਈ ਨਹੀਂ।
ਚੱਲ ਕੋਈ ਨਹੀਂ, ਵੇਖ ਲਾਂਗੇ ਦਿਨੇ ਫਿਰ।
ਤੇ ਉਹਨੂੰ ਹਰਲੀਨ ਨੂੰ ਨਹੀਂ ਤੇ ਤਿਆਰ ਕਰ ਦਿਓ ਫਿਰ
ਹਾਂ, ਚੱਲ ਜਾਂਗੇ।
ਹਰਲੀਨ ਜਾਊਗੀ ਨਾਲ ਆ, ਮੈਂ ਫਿਰ ਘਰੇ ਰਹੂੰਗੀ, ਹਰਲੀਨ ਚੱਲ ਜੂਗੀ।
ਕੀ ਆ। ਚੱਲ ਹਰਲੀਨ ਨੂੰ ਘੱਲ ਦਿਓ।
ਕੋਈ ਗੱਲ ਨਹੀਂ, ਚੱਲ ਜਾਂਗੇ ਸਵੇਰੇ।
ਆ ਤਾਂ ਕੋਈ ਨਹੀਂ ਮਾਤਾ, ਕੋਈ ਨਹੀਂ।
ਹਰਲੀਨ ਜਾਏਗੀ, ਹਰਲੀਨ ਜਾਊਗੀ ਤੁਹਾਡੇ ਨਾਲ।
ਹਾਂ, ਚੱਲ ਜਾਂਗੇ, ਚੱਲ ਜਾਂਗੇ, ਚੱਲ ਜਾਵਾਂਗੇ, ਹੈ ਕਿ ਨਹੀਂ?
ਠੀਕ ਹੈ। ਹਾਂ, ਚੱਲ ਜਾਂਗੇ, ਕੋਈ ਗੱਲ ਨਹੀਂ।
ਹਾਂ, ਸਵੇਰੇ ਚੱਲ ਮੱਥਾ ਟੇਕ ਕੇ ਆਓ ਬਾਬੇ ਬੁੱਢੇ ਸਾਹਿਬ।
ਠੀਕ ਹੈ।
ਆਹ ਕੋਈ ਨਹੀਂ, ਜਾਵਾਂਗੇ, ਜਾਵਾਂਗੇ।
ਸ਼ੁਰੂ ਤੋਂ ਫਿਰ ਜਾਣੇ ਮੱਥਾ ਟੇਕਣ ਤੇ ਫਿਰ
ਹੂੰ, ਨਹੀਂ ਕੋਈ ਨਹੀਂ ਆ, ਕੋਈ ਨਹੀਂ, ਚੱਲ ਜਾਂਗੇ।
ਕੋਈ ਗੱਲ ਨਹੀਂ, ਚੱਲ ਜਾਂਗੇ।
ਮਹਾਰਾਜ ਦੇ ਘਰ ਕੋਈ ਡਰ ਨਹੀਂਗਾ ਗੁਰੂ ਘਰ ਜਾਣ ਦਾ।
ਹੂੰ, ਤੇ ਤੇਰੇ ਦੋਸਤ ਵੀ ਬੜੇ ਗਏ ਹਨਾ?
ਹਾਂਜੀ।
ਕੱਲ ਬੜੇ ਗਏ ਨਾ ਦੋਸਤ ਤੇਰੇ?
ਹਾਂਜੀ।
ਆਹੋ।
ਲਓ ਜੀ, ਸਾਡੇ ਮਾਤਾ ਜੀ ਕਹਿੰਦੇ ਸੀ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਕੇ ਆਓ, ਤੇ ਅਸੀਂ ਸਾਰਾ ਪਰਿਵਾਰ ਆਪਣੇ ਸੁੱਖ ਸ਼ਾਂਤੀ ਲਈ ਅਤੇ ਸਰਬੱਤ ਦੇ ਭਲੇ ਲਈ ਕਾਮਨਾ ਕਰਦੇ ਹਾਂ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋ ਗਏ ਹਾਂ।
ਜੇ ਗਏ ਆ, ਸਿਰ ਜਿਹਾ ਦਰਦ ਹੋਣ ਡਿਆ ਪਿਆ ਮੇਲਾ ਵੇਖ ਕੇ। ਕੀ ਕਰਾਂ, ਸ- ਬਹੁਤਾ ਸਿਰ ਜਿਹਾ ਦਰਦ ਹੋਣ ਡਿਆ ਵਾ। ਇਹ ਨਹੀਂ ਆ, ਗੁਰਲੀਨ ਨੂੰ ਆਵਾਜ਼ ਦਿੰਨੀ ਆ, ਉਹਨੂੰ ਕਹਿੰਦੀ ਕੰਮ ਕੁਮ ਕਰ ਲਾ, ਮੈਂ ਤਾਂ ਥੱਕ ਗਈ ਆ, ਮੈਂ ਆਰਾਮ ਕਰ ਲਾ ਘੜੀ ਘੜੀ। ਗੁਰਲੀਨ, ਗੁਰਲੀਨ, ਤੇਜ, ਇਹਨਾਂ ਨੂੰ ਥੋੜਾ ਮੇਰੀ ਆਵਾਜ਼ ਸੁਣਦੀ ਆ। ਮੈਂ ਜਿੰਨੀਆਂ ਮਰਜ਼ੀ ਆਵਾਜ਼ਾਂ, ਆਹ ਕੁੜੀ ਜਿਹੜੀ ਆ ਨਾ, ਇਹ ਤੇ ਆਂਦੀ ਦਾਦੀ ਨਾਲ ਹੀ ਚੁਪਕੀ ਰਵਾਂ। ਪਤਾ ਨਹੀਂ ਇਹ ਦਾਦੀ ਦੇ ਨਾਲ ਜੁੜੀ ਰਹਿੰਦੀ, ਝੁਰ ਝੁਰ ਪਤਾ ਨਹੀਂ ਕੀ ਕਰਦੀ ਰਹਿੰਦੀ ਗੱਲਾਂ। ਇਹ ਥੋੜਾ ਸੋਚਦੀ ਆ ਵੀ ਮੇਰਾ ਮੈਂ ਵੀ ਥੱਕੀ ਟੁੱਟੀ ਆਈ ਆ, ਵੀ ਮੈਂ ਆਪਣੀ ਮਾਂ ਦੇ ਲਾਗੇ ਬਵਾਂ ਘੜੀ। ਫਿਰ ਕਹਿ ਦਿੰਦੇ ਮਤਈਆਂ ਮਾਵਾਂ ਨਹੀਂ ਚੰਗੀਆਂ। ਪਤਾ ਨਹੀਂ ਦਾਦੀ ਨਾਲ ਹੁਣ ਕਿਹੜੀ ਖਿਚੜੀਆਂ ਕਰਦੀਆਂ ਹੋਣੀਆਂ, ਗੱਲਾਂ ਪਕਾਉਂਦੀਆਂ ਹੋਣੀਆਂ ਵਾ ਦਾਦੀ ਪੋਤੀ। ਮੁੰਡੇ ਨੂੰ ਤੇ ਪਹਿਲਾਂ ਹੀ ਨਹੀਂ ਵੇਖ ਕੇ ਜਰਦੇ, ਸਾਰਾ ਟੱਬਰ ਗੱਲਾਂ ਕਰਦੇ ਰਹਿੰਦੇ ਆ। ਆ ਕੁੜੀ ਨੂੰ ਤੇ ਇਹਨਾਂ ਦੀ ਦਾਦੀ ਵੱਲ ਵੇਖ ਕੇ ਆਉਣੀ ਆ, ਉਧਰ ਗੱਲਾਂ ਕਰਦੀ ਹੋਣੀ ਆ ਦਾਦੀ ਵੱਲ। ਜਾਨੀ ਮੈਂ ਦੱਬੇ ਦੱਬੇ ਪੈਰੀ ਜਾਨੀ ਆ, ਇਹਨਾਂ ਦੀਆਂ ਗੱਲਾਂ ਸੁਣਦੀ ਦਾਦੀ ਪੋਤੀ ਦੀਆਂ। ਇਹ ਪਤਾ ਨਹੀਂ ਕੀ ਚੁੱਕਦੀ ਰਹਿੰਦੀ ਇਹਨੂੰ, ਵੇਹਨੀ ਆ ਦਾਦੀ ਇਹਦੀ ਨੂੰ, ਪਤਾ ਨਹੀਂ ਕੀ ਗੱਲਾਂ ਕਰਦੀਆਂ ਰਹਿੰਦੀਆਂ।
ਬਾਬੇ ਬੁੱਢੇ ਸਾਹਿਬ ਗਈ ਹਾਂ, ਉੱਥੇ ਕੀ ਕੀ ਮੰਮਾ ਨੇ ਖਵਾ ਲਿਆ ਸੀ?
ਉੱਥੇ ਅਸੀਂ ਪਹਿਲਾਂ ਤਾਂ ਲੰਗਰ ਖਾਧਾ ਸੀ, ਫਿਰ ਆਈਸਕ੍ਰੀਮ ਖਾਧੀ ਸੀ ਤੇ ਫਿਰ ਮੈਂ ਮੰਮਾ ਨੂੰ ਕਿਹਾ ਕਿ ਮੈਂ ਪੰਘੂੜੇ ਤੇ ਝੂਟਾ ਲੈਣਾ। ਮੰਮਾ ਕਹਿੰਦੇ ਨਹੀਂ ਨਹੀਂ, ਪੰਘੂੜੇ ਤੇ ਨਹੀਂ ਝੂਟਾ ਲੈਣਾ ਵੀ।
ਕਿਉਂ, ਮੰਮਾ ਨੇ ਪੈਸੇ ਦੇਣੇ ਸੀ? ਦੇਣੇ ਤੇ ਪਾਪਾ ਨੇ ਸੀ ਪੈਸੇ। ਫਿਰ ਕੀ ਗੁਰੂ ਘਰ ਗਏ ਸੀ?
ਮੰਮਾ ਕਹਿੰਦਾ ਨਹੀਂ ਲੈਣਾ।
ਆਪਣੇ ਤੇ ਪੁੱਤ ਨਾਲ ਉਹ ਬਥੇਰਾ ਕਰਦੀ ਆ, ਤੇਰਾ ਹੀ ਉਹਨੂੰ ਆ।
ਹਾਂਜੀ।
ਤੇਰੇ ਤੇ ਪਾਪਾ ਨੇ ਤੈਨੂੰ ਗੱਲ ਨੂੰ ਲਾਉਣਾ ਸੀ ਤੇ ਲੈ ਦਿੰਦਾ ਉਹ ਵੀ ਤੈਨੂੰ ਹੂਟਾ, ਫਿਰ ਕੀ ਸੀ? ਤੈਨੂੰ ਕੀ ਪਤਾ ਸੀ ਮੈਂ ਨਾਲ ਚਲੀ ਜਾਂਦੀ ਤੇ ਪੁੱਛਦੀ ਤੇਰੀ ਉੱਥੇ ਮਾਂ ਨੂੰ।
ਮੇਰੀ ਗੱਲ ਸੁਣ ਮਾਤਾ, ਕੁੜੀ ਨੂੰ ਇੰਨਾ ਚੁੱਕ ਚੁਕਾ ਨਾ, ਅੱਗੇ ਤੁਸੀਂ ਚੁੱਕ ਚੁੱਕ ਕੇ ਕੁੜੀ ਨੂੰ ਉਦਾਂ ਦੀ ਬਣਾਇਆ ਵਾ। ਉਹ ਕੁੜੀ ਅੱਗੇ ਤੁਹਾਡੇ ਵੱਲ ਭੱਜ ਭੱਜ ਕੇ ਆਉਂਦੀ ਆ ਵੀ ਉੱਧਰ ਗੱਲਾਂ ਚਾਰ ਕਰ ਆਵਾਂ। ਮੇਰੇ ਮੁੰਡੇ ਨੂੰ ਤਾਂ ਤੁਸੀਂ ਵੇਖ ਕੇ ਨਹੀਂ ਜਰਦੇ, ਉਹ ਹੀ ਪਤਾ ਨਹੀਂ ਮਾਂ ਪੁੱਤ ਕਿੱਥੇ ਚੱਲ ਜਗੇ। ਤੂੰ ਤੇ ਮਾਤਾ ਬਸ ਚੁੱਕਣ ਤੇ ਹੋਈ ਐ ਇਹਨੂੰ।
ਭੈਣਾ ਕਿਉਂ ਮੈਂ ਚੁੱਕਣ ਤੇ ਹੋਈ? ਜੇ ਮੈਂ ਨਾਲ ਜਾਂਦੀ ਤੇ ਮੈਂ ਕਿਉਂ ਨਾ ਉਹਨੂੰ ਹੂਟਾ ਦਵਾਉਂਦੀ? ਉਹਦੀ ਮਾਂ ਹੁੰਦੀ ਤਾਂ ਭਲਾ ਹੂਟਾ ਕਿਉਂ ਨਾ ਦਵਾਉਂਦੀ?
ਐਦਾਂ ਨਾ ਮਾਤਾ, ਐਦਾਂ ਨਾ ਮਾਤਾ ਕਰਿਆ ਕਰ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਕੁੜੀ ਨੂੰ ਸਮਝਾਇਆ ਕਰ ਵੀ ਆਪਣੀ ਮਾਂ ਨਾਲ ਸਹੀ ਰਹਿ। ਸਭ ਕੁਝ ਚੁੱਕਦੀ ਰਹੀ ਆ, ਝੂਲੇ ਦਵਾਏ ਆ, ਹੂਟੇ ਦਵਾਏ ਆ, ਮੈਂ ਉੱਥੇ ਸੁਣ ਡਈ ਆ ਤੁਹਾਡੀਆਂ ਗੱਲਾਂ ਓਲੇ ਹੋ ਕੇ।
ਸੁਣਨੀਆਂ ਤੇ ਜੇ ਬਾਬੇ ਬੁੱਢੇ ਸਾਹਿਬ ਖੜੇ ਸੀ, ਤੇਰਾ ਫਰਜ਼ ਸੀ ਧੀ ਨੂੰ ਹੈ ਮੱਥਾ ਟੇਕੇ ਤੇ ਹੂਟੇ ਵੀ ਦਵਾ ਦੇਣੀ ਉਹਨੇ ਆਉਣੀ ਨੂੰ।
ਨਹੀਂ ਨਹੀਂ, ਨਾਲ ਖੜਿਆ ਇੰਨਾ ਥੋੜਾ ਨਹੀਂ ਹੈਂ।
ਏਦਾਂ ਤੂੰ ਹੋੜੇ ਮੇੜੇ ਭਿੜ ਨੂੰ ਚੰਗੀ ਭਲੀ ਆ, ਮਾਂ ਹੁੰਦੀ ਤਾਂ ਇਸ ਤਰ੍ਹਾਂ ਕਰਦੀ ਇਹਦੇ ਨਾਲ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਨਾਲ ਖੜਿਆ ਇੰਨਾ ਥੋੜਾ ਨਹੀਂ, ਉਹਨੂੰ ਨਾਲ ਖੜਿਆ ਚੇਚਾ ਮੈਂ ਆਪਣੇ ਮੁੰਡੇ ਦੇ ਨਾਲ ਬਿਠਾ ਕੇ ਗੱਡੀ 'ਚ ਖੜਿਆ।
ਆਪ ਤੇਰੇ ਮੁੰਡੇ ਦੀਆਂ ਕਿਤੇ ਸੌ ਆਦਰਾਂ ਕਰਦਾ ਵਾ ਉਹ, ਤਾਂ ਤੂੰ ਕੀ ਸੋਚਦੀ ਕੁੜੀ ਦੇ ਨਾਲ?
ਹੂੰ ਤੇ ਤੇ ਮੈਂ ਨਾਲ ਤਾਂ ਹੀ ਖੜਿਆ ਸੀ, ਓਦਾਂ ਥੋੜਾ ਖੜਨਾ ਸੀ।
ਇੱਥੋਂ ਨੰਦੇੜ ਦਾ ਪਤਾ ਲੱਗਦਾ ਈ।
ਮੇਰੀ ਗੱਲ ਸੁਣ ਮਾਤਾ, ਏਦਾਂ ਨਾ ਕਰਿਆ ਕਰ ਤੂੰ, ਇੰਨੇ ਏਦਾਂ ਨਾ ਕਰ, ਚੁੱਪ।
ਕਿਉਂ ਨਾ ਕਰਿਆ ਕਰਾਂ ਮੈਂ? ਜੇ ਮੇਰਾ ਨਿੱਕਾ ਪੁੱਤ ਗਿਆ ਤਾਂ ਮੈਂ ਤਾਂ ਦੀ ਆਪਣੇ ਪੁੱਤ ਨੂੰ ਆਖਿਆ ਤੂੰ ਵੀ ਮੱਥਾ ਟੇਕਿਆ, ਢਿੱਲੀ ਮੱਠੀ ਰਹਿੰਦੀ ਤੂੰ।
ਨਾ ਨਾ ਮਾਤਾ, ਇਹ ਗੱਲ ਨਾ ਮਾਤਾ ਕਰ, ਨਾ ਮਾਤਾ।
ਹਾਂ ਉੱਥੇ ਅਕਲ ਕੀਤੀ ਧੀ ਨੂੰ ਮੱਥਾ ਟਕਾ ਟਕਾ ਕੇ ਤੇ ਹੂਟੇ ਦਵਾ ਦੇਣੇ, ਕੋਈ ਖਾਣ ਨੂੰ ਲੈ ਕੇ ਦੇਣੀਆਂ
ਤੂੰ ਮੇਰੇ ਪੁੱਤ ਮੇਰੇ ਪੁੱਤ ਨੂੰ ਤੁਸੀਂ ਅੱਗੇ ਨੀ ਵੇਖ ਕੇ ਸਿਖਾਉਂਦੇ, ਉਹਨੂੰ ਆਂਦੇ ਜੋ ਵੀ ਉੱਥੇ ਜਾਂਦਾ, ਇੰਜ ਜਾਂਦਾ, ਉਹਦੀਆਂ ਗੱਲਾਂ ਤੁਸੀਂ ਕਰਦੇ ਜੋ।
ਨਹੀਂ ਭੈਣਾ, ਮੈਂ ਵੀ ਗੱਲ ਨੂੰ ਲਾਉਣੀ, ਮੇਰਾ ਪੁੱਤ ਵੀ ਲਾਉਂਦਾ ਜਿਸ ਤਰ੍ਹਾਂ
ਤੇ ਆਪਣੀ ਪੋਤਰੀਆਂ ਤੇ ਪਰਦੇ ਪਾਉਂਦੀ ਰਹਿਨੀ ਆ।
ਇਹ ਮੈਂ ਪੜਦੇ ਪਾਉਣੀ, ਮੇਰੀ ਤਾਂ ਪੋਤਰੀ ਤੇਰਾ ਕਿਤੇ ਵਾਧੂ ਆਦਰ ਕਰਦੀ ਆ, ਢਿੱਲੀ ਮੱਠੀ ਨੂੰ ਤੈਨੂੰ ਠੰਡਾ ਤੱਤਾ ਦਿੰਦੀ
ਹੈਂ ਉਹ ਨਾ ਮਾਤਾ, ਇਹ ਏਦਾਂ ਨਾ ਕਰ ਮਾਤਾ, ਤੂੰ ਬਹੁਤ ਜ਼ਿਆਦਾ ਕਰਦੀ ਆ, ਥੋੜਾ ਆਪਣਾ ਇਹ ਵੇਖਿਆ ਕਰ। ਹੁਣ ਵੀ ਮੈਂ ਉੱਥੇ ਘਰ ਕਲਪਣ ਡਈ ਹਾਂ ਵੀ ਮੇਰਾ ਸਿਰ ਦਰਦ ਹੋਣ ਡਿਆ, ਗੁਰਲੀਨ ਨੂੰ ਆਵਾਜ਼ਾਂ ਮਾਰਨ ਡਈ, ਗੁਰਲੀਨ ਨੂੰ ਖਿੱਚ ਕੇ ਤੁਸੀਂ ਇੱਥੇ ਲੈ ਆਉਂਦੇ ਜੋ।
ਹੈ ਤੇ ਮੇਰੇ ਆਹ ਨਿੱਕੇ ਚਾਚੇ ਲੱਗੀ ਤਾਂ ਕੀ ਹੋ ਗਿਆ ਵੀ ਤੈਨੂੰ?
ਹੈਂ
ਉਹਦੀ ਮਾਂ ਤਾਂ ਨਾ ਇੰਨੀਆਂ ਗੱਲਾਂ ਕਰੇ ਜਿੰਨੀਆਂ ਤੂੰ ਕਰਦੀ ਆ ਉਹਨੂੰ।
ਹਾਂ, ਉਹ ਨਹੀਂ ਮਾਤਾ।
ਮੇਰਾ ਪੁੱਤ ਨੇ ਇਹਨੇ ਕਿ ਦਿਨ ਕੱਟਦਾ ਕਿ ਚੱਲ ਦੋਹਰੇ ਘਰ ਵਸਿਆ ਮੇਰਾ।
ਹੂੰ ਹਾਂ, ਬੜਾ ਨੇ ਨੇ ਕੇ ਕੱਟਦਾ ਕੇ ਐਡਾ ਹੀ ਭੋਲਾ ਵਾ।
ਹੋਰ ਕੀ ਕਰਦਾ? ਤੇਰੇ ਪੁੱਤ ਨੂੰ ਵੀ ਉਹਨੇ ਕਦੀ ਮਾੜੀ ਚੰਗੀ ਆਖੀ ਆ?
ਹਾਂ, ਮੇਰੇ ਪੁੱਤ ਨੂੰ ਤਾਂ ਛੱਤੀ ਆ ਟੋਕ ਟਕਾਈ ਵਿਚਾਰਾ, ਜੇ ਮੋਟਰਸਾਈਕਲ ਹੈ ਜੇ ਤਾਂ ਗੱਲਾਂ, ਜੇ ਵਿਚਾਰਾ ਉੱਧਰ ਖਾਣ ਨੂੰ ਮੰਗੇ ਤਾਂ ਗੱਲਾਂ। ਮੇਰਾ ਪੁੱਤ ਜਿਹੜੀ ਚੀਜ਼ ਮੰਗੇ ਤੁਸੀਂ ਤੇ ਮਾਂ ਪੁੱਤ ਕਦੇ ਜੀਣ ਨਹੀਂ ਦਿੰਦੇ ਉਹਨੂੰ।
ਜਿਸ ਤਰ੍ਹਾਂ ਤੇਰੇ ਪੁੱਤ ਨਾਲ ਆਦਰ ਕਰਦਾ, ਤੂੰ ਵੀ ਮੇਰੀ ਪੋਤਰੀ ਨਾ ਕਰਿਆ ਕਰ।
ਉਹ ਮਾਤਾ ਏਦਾਂ ਨਾ ਕਰਿਆ ਕਰ, ਤੂੰ ਇਹ ਕੁੜੀ ਨੂੰ ਚੁੱਕਦੀ ਰਹਿਨੀ ਆ ਵੀ ਕੁੜੀਏ ਬਸ ਆਹ ਕਰ ਉਹ ਕਰ, ਤੇ ਕੁੜੀ ਦੇ ਪ- ਪਵਾੜੇ ਪਾ ਛੱਡਦੇ ਤੁਸੀਂ।
ਤੂੰ ਤਾਂ ਨਹੀਂ ਮੈਂ ਇਹ ਕੰਮ ਨੂੰ ਲਾ ਛੱਡਾਂ, ਦਾਦੀ ਵੱਲ ਤੇ ਚਾਚੀ ਵੱਲ ਨਾ ਕਿਤੇ ਚੱਲ ਜਾਵੇ।
ਹਾਂ, ਤੇ ਕਿਉਂ ਫਿਰ ਕੀ ਜੇ ਮੈਂ ਲਾ ਛੱਡੂ ਕੰਮ, ਮੈਂ ਉਹਦੀ ਮਾਂ ਨਹੀਂ ਆ?
ਕਿਹਦੀ ਵੱਲ ਜਾਵੇ ਉਹ ਫਿਰ?
ਹਾਂ,
ਸਹੇਲੀ ਉਹਦੀ ਤੇ ਕਿਤੇ ਉਹ ਭੁੱਲੀ ਚੁੱਕੀ ਆਉਂਦੀ ਤਾਂ ਤਾਂ ਉਹਨੂੰ ਵੀ ਨਾਲ ਕੰਮ ਤੇ ਲਾ ਛੱਡਦੀ ਆ। ਮੈਂ ਢਿੱਲੀ, ਮੈਂ ਢਿੱਲੀ, ਤੂੰ ਤਾਂ ਹੁਣ ਢਿੱਲੀ, ਤੂੰ ਤਾਂ ਬਹਾਨੇ ਮਾਰ ਛੱਡਦੀ। ਮਾਂ ਹੋਵੇ ਤਾਂ ਕਦੀ ਵੀ ਨਾ ਇਸ ਤਰ੍ਹਾਂ ਕਰੇ ਇਹਦੇ ਨਾਲ।
ਉਹ ਮਾਤਾ ਏਦਾਂ ਨਾ ਕਰ, ਤੂੰ ਤੇ ਬਸ ਬੋਲਣ ਲੱਗੀ ਵੇਂਦੀ ਨਹੀਂ ਆ। ਤੇ ਮੇਰੀ ਗੱਲ ਸੁਣ ਮਾਤਾ, ਜੇ ਤੈਨੂੰ ਬਹੁਤੀ ਔਖ ਆ ਨਾ ਤੇ ਮੈਂ ਆਪਣਾ ਪੁੱਤ ਲੈ ਕੇ ਤੇ ਚੱਲ ਜਾਨੀ ਆ, ਫੇਰ ਤੁਹਾਨੂੰ ਪੈ ਜੂ ਠੰਡ, ਫੇਰ ਤੁਹਾਨੂੰ ਚੰਗੀ ਪੈ ਜੂਗੀ, ਠੀਕ ਆ?
ਚੰਗੀ ਕਾਹਦੀ ਪਾਣੀ ਤੈਨੂੰ ਹੈ ਕੰਮ ਨਹੀਂ ਲਿਆਂਦਾ ਸੀ?
ਹੂੰ
ਪੁੱਤ ਲੈ ਕੇ ਚਲੀ ਜਾ ਤੂੰ ਪੇਕੇ।
ਤਾਂ ਮੇਰੇ ਪੁੱਤ ਨੇ ਕਿ ਅਸੀਂ ਕੀਤਾ ਸੀ, ਤੈਨੂੰ ਦੇਤਾ ਪਹਿਲੀ ਉਮਰ ਰੱਬ ਨੇ ਪੁੱਤ,
ਤੇ ਮੈਂ ਮਾਤਾ ਕਿਤੇ ਰੱਬ ਕੋ ਖੋਹ ਕੇ ਲੈ ਲਿਆ ਵਾ?
ਉਹਨੂੰ ਦੇਤਾ ਪੱਥਰ ਮੱਥੇ ਮਾਰਤਾ ਮੇਰੇ ਪੁੱਤ ਨੂੰ।
ਨਹੀਂ, ਮੈਂ ਮੈਂ ਮਾਤਾ ਕਿਤੇ ਖੋਹ ਕੇ ਲੈ ਲਿਆ ਰੱਬ ਕੋ?
ਤੈਨੂੰ ਪੇਕੇ ਜਾਣ ਲਈ ਨਹੀਂ ਲਿਆਂਦਾ
ਹੂੰ, ਤੇ ਮੈਂ ਰੱਬ ਕੋ ਖੋਹ ਕੇ ਲੈ ਲਿਆ ਵਾ?
ਤੇ ਤੂੰ ਪੇਕੇ ਚੱਲ ਜਾ ਮੁੰਡਾ ਲੈ ਕੇ।
ਉਹ ਕੀ ਗੱਲ ਹੋ ਗਈ ਤੁਹਾਨੂੰ?
ਕੀ ਪਤਾ, ਮਾਤਾ ਹੀ ਆ, ਗੱਲਾਂ ਹੀ ਕਰਦੀ ਰਹਿੰਦੀ, ਇਹ ਨਹੀਂ ਉਹ ਟਲਦੀ।
ਧੀ ਤਦ ਨੂੰ ਹੁਣ ਅਜੇ ਮੱਥਾ ਟੇਕ ਕੇ ਆਏ ਆ ਵੀ ਚੱਲ ਸੁੱਖ ਸ਼ਾਂਤੀ ਹੋਵੇ, ਤੁਸੀਂ ਉਹੀ ਕੁੱਤ ਕਲੇਸ਼ ਫੇਰ ਲਾਇਆ।
ਹੂੰ।
ਉਹ ਤਾਂ ਮੈਂ ਹੀ ਤੁਹਾਨੂੰ ਬਾਬੇ ਬੁੱਢੇ ਸਾਹਿਬ ਘੱਲਿਆ, ਤੇ ਜੇ ਉਹ ਕੁੜੀ ਨੂੰ ਮੈਂ ਪੁੱਛ ਲਿਆ ਤੇ ਕੀ ਹੋ ਗਿਆ ਵਾ?
ਆਹ ਤਾਂ ਅਸੀਂ ਤੇ ਇਸੇ ਕੰਮ ਲਈ ਗਏ ਹਾਂ ਵੀ ਚੱਲ ਸੁੱਖ ਸ਼ਾਂਤੀ ਰਵੇ ਘਰ, ਆਹ ਥੋੜੀ ਲੜਾਈ ਝਗੜੇ ਕਰਨ ਲਈ ਥੋੜੀ ਆਖਿਆ ਸੀ।
ਲੜਾਈਆਂ ਤੇ ਪਿੱਛੇ ਆਈ ਸਾਡੇ ਇੱਧਰ, ਜੇ ਉਹ ਮੈਨੂੰ ਮਿਲਣ ਆ ਗਈ ਕੁੜੀ ਤੇ ਮੈਂ ਹੀ
ਚੱਲ ਜੋ ਮੇਲੇ ਉੱਥੋਂ ਆਏ ਸੀ ਬਾਬਾ ਬੁੱਢਾ ਸਾਹਿਬ ਮੱਥਾ ਟੇਕ ਕੇ ਘੜੀ ਆ ਹੀ ਗਏ ਤੇ
ਤੇ ਮੈਂ ਠੀਕ ਨਹੀਂ, ਮੈਨੂੰ ਸਿਰ ਦਰਦ ਹੋਣ ਡਿਆ, ਮੈਂ ਕਿਹਾ ਗੁਰਲੀਨ ਨੂੰ ਮੈਂ ਲੈ ਕੇ ਆਉਣੀ ਆ।
ਇਹ ਤਾਂ ਕੁੜੀ ਨੂੰ ਸਾਨ ਕਰ ਦਿੰਦੀ, ਫਿਰ ਕੀ ਜੇ ਮੇਰੇ ਲਾਗੇ ਤੇ ਮੈਂ ਪੁੱਛ ਲਿਆ ਕਿ ਪੁੱਤ
ਹੂੰ। ਫੇਰ ਮਾਤਾ ਮੈਨੂੰ ਕਹਿੰਦੀ ਤੇਰੇ ਮੁੰਡਾ ਪ- ਤੈਨੂੰ ਰੱਬ ਨੇ ਦੇਤਾ ਤੇ ਕੀ ਕਰਦੀ ਆ, ਉਹ ਕਰਦੀ, ਕਈ ਗੱਲਾਂ ਸੁਣਾਈਆਂ ਮੈਨੂੰ।
ਚੱਲ ਕੋਈ ਨਹੀਂ, ਮੁੰਡਾ ਤੇ ਧੀ ਨੂੰ ਕੀ ਆ। ਚੱਲ ਆ ਚਲੀਏ ਗੁਰਲੀਨ, ਆਪਾਂ ਚੱਲੀਏ ਉੱਧਰ, ਕੋਈ ਨਹੀਂ।
ਚਲੋ ਚਲੋ।
ਆਉਣਾ ਕੀ, ਚੱਲ ਮੇਰੇ ਵਾਲੇ ਤੇ ਨਹੀਂ ਆਉਣਾ ਹੀ ਆਉਣਾ ਵਾ,
ਆ ਚੱਲ ਕੋਈ ਨਹੀਂ ਆ, ਆਹੋ ਆ ਆ ਫੇਰ ਸਵੇਰੇ ਆ ਜੀ ਗੁਰਲੀਨ।
ਇਹ ਵੀ ਆ ਜਾਇਆ ਕਰੇ। ਇਹ ਤੇ ਆਉਂਦੀ ਸਾਡੇ
ਹਾਂਜੀ।
ਕੋਈ ਨਹੀਂ, ਆ ਆ ਜੂਗੀ, ਆ ਜੂਗੀ, ਆ ਜੂਗੀ।
ਗਲ ਪੈ ਗਈ ਦਾਦੀ ਦਾਦੀ ਪੋਤੀ ਦੇ ਆਉਂਦੀ ਪੈ ਗਈ ਸਾਨੂੰ।
ਆ ਜਾਓ, ਆ ਜਾਓ,
ਨਿਆਣੀ ਆ ਜੇ ਦੁੱਖ ਸੁੱਖ ਕਰਦੀ ਆ ਤੇ ਫਿਰ ਕੀ ਕਿਹਦੇ ਨਾਲ।
ਆ ਜਾਓ, ਆ ਜਾਓ।
ਗੁਰਲੀਨ।
ਆ ਜਾ ਪੁੱਤ।
ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਹਿ ਜਾ ਮੇਰੀ ਧੀ।
ਬੈਠੇ।
ਤੇ ਹੋਰ ਸੁਣਾ, ਠੀਕ ਠਾਕ? ਮੇਲਾ ਵੇਖਿਆ ਉੱਥੇ?
ਹਾਂਜੀ, ਠੀਕ।
ਐ ਐ ਨੂੰ ਹੋ ਥੋੜੀ ਗੁਰਲੀਨ ਆਈ ਤੇ ਗੁਰਲੀਨ ਦੀ ਮੰਮੀ ਲੈ ਗਈ ਆ ਉਹਨੂੰ। ਪਤਾ ਕੀ ਕੀ ਖਵਾ ਲਿਆ ਉੱਥੇ?
ਉੱਥੇ ਪਹਿਲਾਂ ਲੰਗਰ ਛਕਿਆ ਸੀ ਤੇ ਬਾਅਦ ਚੋਂ ਅੰਕਲ ਨੇ ਉੱਥੇ ਆਈਸਕ੍ਰੀਮ ਖਵਾਈ ਸੀ।
ਤੇ ਮਾਂ ਦੀ ਨੇ ਨੀ ਕੋਈ ਵੀ ਆਖਿਆ ਕਿ ਜਾਂ ਮੈਂ ਇਹਨੂੰ ਕੋਈ ਕਵਾਲਾਂ ਜਾਂ ਲੈ ਕੇ ਦੇਵਾਂ ਇਹਨੂੰ ਮੈਂ?
ਨਹੀਂ, ਉਹਨਾਂ ਨੇ ਨਹੀਂ ਕੁਛ ਲਿਆ ਕੇ ਦਿੱਤਾ ਤੇ ਗੁਰਲੀਨ ਕਹਿੰਦੀ ਸੀ ਕਿ ਝੂਟੇ ਦਵਾ ਦਿਓ ਤੇ ਉਹਨਾਂ ਨੇ ਨਹੀਂ ਦਵਾਏ।
ਤੇ ਆ ਵੇਖ ਲੈ ਕਿੱਡੀ ਮਾੜੀ ਨਿਕਲੀ ਮਾਂ ਉਹਦੀ।
ਹਾਂਜੀ।
ਇੱਥੋਂ ਮਾਵਾਂ ਪੁੱਤ ਕਹਿੰਦੇ ਹੀ ਉਹ ਮਾਂ ਹੁੰਦੀ ਆ, ਤੇ ਇਸੇ ਕਰਕੇ ਮੈਂ ਤੈਨੂੰ ਸਹੇਲੀ ਨੂੰ ਨਾਲ ਘੱਲਿਆ ਸੀ ਉਹਦੇ।
ਹਾਂਜੀ।
ਹੈਂ, ਆਪਣੇ ਮੁੰਡੇ ਨੂੰ ਖਵਾਉਂਦੀ ਸੀ ਕੁਛ ਕਿ ਨਹੀਂ?
ਹਾਂਜੀ। ਉਹਨੂੰ ਤੇ ਖਵਾਇਆ ਸੀ।
ਉਹ ਤੇ ਉਹਦਾ ਪੁੱਤ ਸੀ ਤੇ ਉਹਨੂੰ ਤਾਂ ਖਵਾਉਣਾ ਸੀ, ਉਹਨੂੰ ਨੀ ਖਵਾਉਂਦੀ, ਉਹਦੇ ਕੋਲ ਕੰਮ ਧੰਦਾ ਹੀ ਲੈਂਦੀ ਆ ਨਾਲ ਵਿਚਾਰੀ, ਉਹ ਤੇਰਾ ਤਰਲਾ ਮਾਰ ਲੈਂਦੀ ਆ ਕਿ ਚੱਲ ਹਰਲੀਨ ਮੇਰੇ ਨਾਲ ਕਰਾ ਕਰਾ ਦੇ ਕੰਮ ਥੋੜਾ ਬਹੁਤਾ।
ਹਾਂਜੀ।
ਤੂੰ ਪਤਾ ਕੀ ਕਰੀ, ਮੈਨੂੰ ਤਾਂ ਇੱਥੇ ਮੇਰੇ ਨਾਲ ਤੇ ਤਪ ਕੇ ਗਈ ਆ, ਬਹੁਤ ਠਾਂ ਥਾਂ ਹੋ ਕੇ ਗਈ ਆ, ਤੇ ਧੀ ਨੂੰ ਲੈ ਗਈ ਮੇਰੀ ਪੋਤਰੀ ਨੂੰ, ਤੇ ਹੁਣ ਤੂੰ ਗੁਰਲੀਨ ਕੇ ਘਰ ਜਾ।
ਹਾਂਜੀ। ਹਾਂਜੀ। ਹਾਂਜੀ, ਕੋਈ ਨਹੀਂ, ਫਿਰ ਮੈਂ ਜਾਂਦੀ ਹਾਂ।
ਜਾ ਫਿਰ, ਮੈਂ ਤੇ ਆਪ ਪੁੱਤ ਬੈਠੀ ਇਹਦਾ ਹੋਰੇ ਮੇਲੇ ਭਿੜ ਕੇ ਗਈ ਬਥੇਰੇ ਮੇਰੇ ਨਾਲ।
ਹਾਂਜੀ।
ਸਾਡੇ ਘਰ ਚੋਂ ਪਤਾ ਨਹੀਂ ਇਹ ਕਦੋਂ ਕਲੇਸ਼ ਖਤਮ ਹੋਣਾ। ਮੇਰੇ ਧੀ ਆ ਤੇ ਉਹਦੇ ਮੁੰਡਾ, ਇਹੀ ਕਲੇਸ਼ ਚਲੀ ਜਾਂਦਾ। ਚੱਲ ਗੁਰਲੀਨ ਪੁੱਤ, ਦਿਮਾਗ ਤੇ ਨਹੀਂ ਕੋਈ ਗੱਲ ਆਉਣੀ, ਠੀਕ ਆ?
ਹਾਂਜੀ। ਹਾਂਜੀ।
ਇਹ ਇਸ ਤਰ੍ਹਾਂ ਦਾ ਹੀ ਆ ਸਮਾਜ।
ਪਾਪਾ, ਉੱਦਾਂ ਤਾਂ ਲੋਕੀ ਵੈਸੇ ਕਹਿੰਦੇ ਆ ਵੀ ਧੀਆਂ ਤੇ ਪੁੱਤਰਾਂ 'ਚ ਕੋਈ ਫਰਕ ਨਹੀਂ ਆ।
ਹੂੰ
ਕੰਧਾਂ ਤੇ ਵੀ ਲਿਖਿਆ ਹੁੰਦਾ ਵਾ ਵੀ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਉਹ ਬਸ ਲਿਖਿਆ ਹੀ ਆ, ਅਸਰ ਨਹੀਂ ਉੱਤੇ ਕੋਈ ਵੀ ਕਰਦਾ।
ਹੂੰ ਇਹ ਗੁਰਲੀਨ ਅਸਰ ਜਿੰਨਾ ਚਿਰ ਧੀਆਂ ਵੇਖ ਲਈ, ਕਦੇ ਵੀ ਧੀਆਂ ਹੀ ਧੀਆਂ ਨੂੰ ਮਾੜਾ ਕਹਿੰਦੀਆਂ।
ਹੂੰ, ਜਿੱਦਾਂ ਹੁਣੇ ਦਾਦੀ ਕਹਿਣ ਡੇ ਸੀ, ਜਿੱਦਾਂ ਵੀ ਧੀਆਂ ਨੂੰ ਪੱਥਰ ਹੀ ਕਹਿਣ ਡੇ ਸੀ।
ਹਾਂ, ਤੇ ਇਹ ਵੀ ਤੇ ਧੀ ਆ।
ਹੂੰ।
ਹੁਣ ਦਾਦੀ ਤੇਰੀ ਵੀ ਧੀ ਆ, ਤੇਰੀ ਮੰਮਾ ਵੀ ਧੀ ਆ, ਪਰ ਧੀਆਂ ਪ੍ਰਤੀ ਇਹਨਾਂ ਦੇ ਮਨ 'ਚ ਨਫ਼ਰਤ ਆ ਤੇ ਪੁੱਤਰਾਂ ਨੂੰ ਪਿਆਰ ਕਰਦੇ, ਪੁੱਤਾਂ ਨੂੰ।
ਮੰਮਾ ਵੀ। ਹੂੰ। ਹੂੰ।
ਠੀਕ ਆ, ਪੁੱਤ ਭਾਵੇਂ ਕੱਲ ਨੂੰ ਰੋਟੀ ਦੇਣ ਜਾਂ ਨਾ ਦੇਣ, ਕੋਈ ਹੈ ਨਹੀਂ ਆ, ਪਰ ਇਹੀ ਆ ਵੀ ਧੀਆਂ ਨੂੰ ਪੱਥਰ ਕਹਿ ਦਿੱਤਾ। ਪੱਥਰ ਨਹੀਂ ਆ ਧੀਆਂ, ਧੀਆਂ ਹੀ ਮਾਂ ਪਿਓ ਨੂੰ ਰੋਟੀ ਪਾਣੀ ਦੇਣ ਵਾਲੀਆਂ।
ਹਾਂਜੀ।
ਠੀਕ ਆ, ਪੁੱਤ ਪੁੱਤ ਕੌਣ ਪੁੱਛਦਾ ਆ?
ਹਾਂਜੀ। ਹੂੰ।
ਹੁਣ ਆਪਣਾ ਹੀ ਆ ਗੁਰਤੇਜ ਹੀ ਆ, ਤੇ ਉਹ ਜਦੋਂ ਦਾ ਆਇਆ ਤੇਰੇ ਮਗਰ ਤੇ ਉਧਰ ਚਲੇ ਗਈ ਆ, ਵੀ ਉਧਰ ਹੀ ਹੋਣੀ ਆ, ਹੋਰ ਕਿੱਥੇ ਗਈ ਹੋਣੀ ਹਨਾ।
ਹਾਂਜੀ। ਹਾਂਜੀ।
ਤੇ ਉਹ ਮੁੰਡੇ ਦਾ ਪਤਾ ਨਹੀਂ ਉਹ ਕਿੱਥੇ ਗਿਆ ਹੈ ਕਿ ਨਹੀਂ।
ਹਾਂਜੀ।
ਇਹ ਧੀਆਂ ਪੱਥਰ ਨਹੀਂ ਆ, ਧੀਆਂ ਰੋਟੀ ਪਾਣੀ ਮੰਨ ਲਓ ਮਾਂ ਪਿਓ ਦੇ ਘਰ ਧੀ ਹੋ ਜਾਂਦੀ ਨਾ, ਤੇ ਉਹ ਜਿਵੇਂ ਕਹਿੰਦੇ ਨਾ ਸਰਕਾਰੀ ਨੌਕਰੀ ਦੀ ਪੈਨਸ਼ਨ ਲੱਗਣ ਵਾਲੀ ਗੱਲ ਹੋ ਜਾਂਦੀ ਆ, ਉਹਨੂੰ ਸਾਰੀ ਉਮਰ ਲਈ ਰੋਟੀ ਪਾਣੀ ਪੁੱਛਣ ਵਾਲਾ ਕੋਈ ਹੁੰਦਾ ਆ।
ਹਾਂਜੀ। ਹੂੰ। ਹਾਂਜੀ।
ਹੁਣ ਬਾਹਰੋਂ ਆਈਏ ਨਾ ਕੰਮਕਾਰ ਕਰਕੇ, ਤੇ ਕਦੀ ਨਹੀਂ ਮੈਂ ਵੇਖਿਆ ਕਿ ਕੋਈ ਮੁੰਡਾ ਕਿਸੇ ਨੂੰ ਪਾਣੀ ਫੜਾਉਂਦਾ ਹੋਵੇ ਆਪਣੇ ਮਾਂ ਪਿਓ ਨੂੰ ਹੀ।
ਹਾਂਜੀ। ਹਾਂਜੀ।
ਠੀਕ ਆ, ਧੀਆਂ ਹੀ ਉੱਠਦੀਆਂ, ਧੀਆਂ ਹੀ ਪਾਣੀ ਰੋਟੀ ਪਾਣੀ ਫੜਾਉਂਦੀਆਂ ਵਾ ਮਾਂ ਪਿਓ ਨੂੰ। ਠੀਕ ਆ, ਦੁੱਖ ਸੁੱਖ ਭਾਵੇਂ ਧੀਆਂ ਆਪਣੇ ਸਹੁਰੇ ਕਿਉਂ ਨਾ ਗਈਆਂ ਹੋਣ, ਉਹਨਾਂ ਨੂੰ ਉੱਥੇ ਬੈਠੀਆਂ ਨੂੰ ਆਪਣੇ ਮਾਂ ਪਿਓ ਦਾ ਫਿਕਰ ਹੁੰਦਾ।
ਹਾਂਜੀ।
ਪਰ ਪਤਾ ਨਹੀਂ ਕਿਉਂ ਧੀਆਂ ਹੋ ਕੇ ਧੀਆਂ ਦੇ ਨਾਲ ਨਫ਼ਰਤ ਕਿਉਂ ਕਰਦੀਆਂ ਏ।
ਜਿੰਨਾ ਤੱਕ ਲੋਕਾਂ ਦੇ ਦਿਮਾਗ 'ਚੋਂ ਇਹ ਨਹੀਂ ਨਾ ਜਾਂਦਾ ਵੀ ਪੁੱਤ ਚੰਗੇ ਆ ਧੀਆਂ ਨਹੀਂ ਚੰਗੀਆਂ, ਓਨਾ ਚਿਰ ਸਮਾਜ ਦਾ ਸੁਧਾਰ ਨਹੀਂ ਹੋ ਸਕਦਾ।
ਹੂੰ ਨਹੀਂ ਨਹੀਂ, ਇਹ ਸੁਧਾਰ ਜਿੰਨਾ ਚਿਰ ਉਹੀ ਆ ਨਾ, ਸਮਾਜ ਦਾ ਸੁਧਾਰ ਹੀ ਤਾਂ ਹੋਣਾ ਜੇ ਧੀਆਂ ਦਾ ਮਤਲਬ ਆਪਾਂ ਇਹ ਫਰਕ ਕੱਢਦੇ ਆਂ ਤੇ।
ਹਾਂਜੀ।
ਠੀਕ ਆ, ਇਹ ਵੈਸੇ ਵੀ ਗੁਰਲੀਨ ਜ਼ਿੰਦਗੀ 'ਚ ਖੁਸ਼ ਰਹਿਣ ਲਈ ਨਾ ਧੀ ਜਾਂ ਪੁੱਤ ਦਾ ਹੋਣਾ ਜ਼ਰੂਰੀ ਨਹੀਂ ਆ।
ਹਾਂਜੀ। ਹਾਂਜੀ।
ਠੀਕ ਆ, ਇਸੇ ਤਰ੍ਹਾਂ ਨਾ ਇੱਕ ਨਾ ਕਿਸੇ ਮੁੰਡੇ ਨੇ ਕਿਸੇ ਆਪਣੇ ਅੰਕਲ ਨੂੰ ਹੀ ਕਿਹਾ ਕਿ ਅੰਕਲ ਜੀ, ਨਾ ਤੇ ਤੁਸੀਂ ਪਾਠ ਪੂਜਾ ਹੀ ਕਰਦੇ ਜੇ ਤੇ ਨਾ ਤੁਸੀਂ ਕਿਤੇ ਧਰਮ ਸਥਾਨ ਤੇ ਜਾਂਦੇ ਜੇ, ਫੇਰ ਵੀ ਤੁਸੀਂ ਖੁਸ਼ ਕਿਵੇਂ ਰਹਿੰਦੇ ਜੇ?
ਹੂੰ ਹੂੰ। ਹਾਂਜੀ। ਹੂੰ ਹੂੰ।
ਤੇ ਉਹਦਾ ਪਤਾ ਕੀ ਕਹਿਣਾ ਸੀ?
ਹਾਂਜੀ।
ਉਹਨੇ ਬੜਾ ਵਧੀਆ ਜਵਾਬ ਦਿੱਤਾ। ਉਹ ਕਹਿੰਦਾ ਮੈਂ ਜਦੋਂ ਵੀ ਕਿਤੇ ਜਾਂਦਾ ਆ ਨਾ, ਚਾਹੇ ਉੱਥੇ ਇੱਕ, ਦੋ, ਚਾਰ ਜਾਂ ਆਪਣਾ ਹੀ ਮੇਰਾ ਪਰਿਵਾਰ ਹੋਵੇ, ਤੇ ਮੈਂ ਉਹਨਾਂ ਨਾਲ ਇਹ ਸੋਚ ਕੇ ਗੱਲ ਕਰਦਾ ਆ ਕਿ ਅੱਜ ਦਾ ਜਿਹੜਾ ਸਮਾਂ ਮਿਲਿਆ ਨਾ, ਕੱਲ ਨੂੰ ਪਤਾ ਨਹੀਂ ਇਹ ਮਿਲਣਾ ਕਿ ਨਹੀਂ।
ਹੂੰ ਹੂੰ। ਹਾਂਜੀ। ਹਾਂਜੀ। ਹਾਂਜੀ।
ਠੀਕ ਆ?
ਹਾਂਜੀ।
ਤੇ ਜਿਹੜਾ ਇਹ ਸਮਾਂ ਮਿਲਿਆ ਵਾ, ਇਹਦਾ ਲਾਹਾ ਲਿਆ ਜਾਵੇ, ਇਹ ਕਿਤੇ ਵਿਅਰਥ ਨਾ ਚਲੇ ਜੇ, ਇਹ ਕਿਤੇ ਸਾਡੇ ਗੁੱਸੇ ਨਾਰਾਜ਼ਗੀ 'ਚ ਨਾ ਨਿਕਲ ਜੇ।
ਹਾਂਜੀ। ਹਾਂਜੀ।
ਠੀਕ ਆ? ਉਹ ਇਹ ਤਰ੍ਹਾਂ ਉਹ ਕਹਿੰਦਾ ਵੀ ਮੈਂ ਆਪਣੇ ਆਪ ਨੂੰ ਖੁਸ਼ ਰੱਖਦਾ ਕਿ ਪ੍ਰਮਾਤਮਾ, ਜਿਹੜਾ ਮੈਨੂੰ ਇਹਨਾਂ ਨਾਲ ਮਿਲਣ ਦਾ ਸਮਾਂ ਦਿੱਤਾ ਹੈ ਨਾ, ਤੇਰਾ ਬੜਾ ਸ਼ੁਕਰ ਆ।
ਹਾਂਜੀ। ਹਾਂਜੀ।
ਮੈਂ ਇਹਨਾਂ ਨਾਲ ਹੁਣ ਹੱਸਾਂ ਖੇਡਾਂ, ਇਹ ਨਾ ਹੋਵੇ ਮੈਂ ਇਹਨਾਂ ਨਾਲ ਇੱਕ ਦੂਜੇ ਦੀ ਨਿੰਦਿਆ, ਚੁਗਲੀ, ਨਫ਼ਰਤ ਵਾਲੀਆਂ ਗੱਲਾਂ ਕਰਾਂ।
ਹਾਂਜੀ।
ਪਰ ਇਹ ਜਿੰਨਾ ਚਿਰ ਅਸੀਂ ਮਤਲਬ ਇਸ ਚੀਜ਼ ਨੂੰ ਨਹੀਂ ਨਾ ਲੈਂਦੇ, ਸਿਆਣੇ ਕਹਿੰਦੇ ਆ ਕਿ ਅਸੀਂ ਨਾ ਚਾਹੁੰਦਿਆਂ ਵੀ ਨਾ ਮੌਤ ਵਾਲੀ ਲਾਈਨ 'ਚ ਲੱਗੇ ਆ।
ਹੂੰ ਹੂੰ। ਹਾਂਜੀ।
ਠੀਕ ਆ? ਸਾਰੇ ਆਪੋ ਆਪਣੀ ਵਾਰੀ ਤੇ ਆਇਆ ਤੁਰੇ ਜਾਂਦੇ ਆ।
ਸਹੀ ਗੱਲ।
ਸਾਨੂੰ ਇਹ ਨਹੀਂ ਪਤਾ ਕਿਹਦੀ ਵਾਰੀ ਕਦੋਂ ਆ ਜਾਣੀ ਆ।
ਹਾਂਜੀ।
ਠੀਕ ਆ? ਜੇ ਬੰਦੇ ਨੂੰ ਮੌਤ ਚੇਤੇ ਆ ਨਾ, ਤੇ ਉਹਨੂੰ ਹੋਰ ਕੋਈ ਗੱਲ ਨਹੀਂ ਵੀ ਮੈਂ ਆਹ ਵੀ ਜੋੜ ਲਾਂ, ਆਹ ਵੀ ਕਰ ਲਾਂ, ਉਹ ਵੀ ਕਰ ਲਾਂ।
ਹੂੰ ਹੂੰ।
ਇਹ ਧੀਆਂ ਪੁੱਤ, ਕੋਠੀਆਂ ਕਾਰਾਂ, ਇਹ ਸਾਰੀ ਮਾਇਆ ਇਹ ਇੱਥੋਂ ਤੱਕ ਹੀ ਆ।
ਹਾਂਜੀ।
ਇਹ ਕੁਝ ਚਿਰ ਲਈ ਆ, ਆਪਾਂ ਨੂੰ ਸਿਰਫ ਵਰਤਣ ਲਈ ਆ, ਨਾ ਕਿ ਇਕੱਠਾ ਕਰ ਕਰ ਜੋੜ ਕੇ ਰੱਖਣ ਲਈ।
ਹਾਂਜੀ।
ਠੀਕ ਆ?
ਹਾਂਜੀ।
ਤੇ ਇਹ ਤੇ ਅਸੀਂ ਲੋਕੀ ਐਵੇਂ ਧੀਆਂ ਪੁੱਤਾਂ ਦੇ ਮਗਰ ਪਏ ਆ। ਤੇ ਹੁਣ ਤੇਰੀ ਮਾਂ ਵੀ ਉਧਰੋਂ ਆਈ ਨਹੀਂ ਅਜੇ? ਉਹ ਮੈਨੂੰ ਲੱਗਦਾ ਸੱਚ ਕਹਿਣ ਡਈ ਸੀ ਗੁਰ- ਮੈਂ ਗੁਰਤੇਜ ਨੂੰ ਵੇਖ ਆਵਾਂ।
ਹਾਂਜੀ, ਉਹ ਵੀ ਕਿ ਨਹੀਂ ਹਜੇ ਆਇਆ, ਪਤਾ ਨਹੀਂ ਕਿੱਥੇ ਗਿਆ ਵਾ।
ਹਾਂ, ਤੇ ਤੂੰ ਉਹਨਾਂ ਚਿਰ ਕੰਮਕਾਰ ਕਰ ਲਾ, ਉਹ ਵੀ ਆਉਂਦੀ ਹੋਣੀ, ਫੇਰ ਰੌਲਾ ਪਾਊਗੀ।
ਹਾਂਜੀ। ਹਾਂਜੀ, ਕੋਈ ਨੀ, ਮੈਂ ਕਰ ਲੈਨੀ ਆ।
ਹੈਂ? ਆਹੋ, ਵੇਖ ਕੀ ਕੀ ਰੋਟੀ ਪਾਣੀ ਕੀਤਾ ਕਿ ਨਹੀਂ ਅਜੇ?
ਰੋਟੀ ਪਾਣੀ ਸਬਜ਼ੀ ਬਣ ਗਈ, ਬਸ ਰੋਟੀ ਵੀ ਲਾਉਣੀ ਆ ਵੀ।
ਆਹ ਰੋਟੀ ਪਾਣੀ ਲਾ ਦੇ ਫਿਰ, ਮੈਂ ਆ ਕੇ ਰੌਲਾ ਪਾਊਗੀ ਤੇਰੇ ਨਾਲ।
ਹਾਂਜੀ।
ਕੀ ਕਰਨ ਦੀ ਗੁਰਲੀਨ?
ਆਹ ਕੱਪੜੇ ਲਾਉਣ ਡਈ ਆ, ਕੱਪੜੇ ਸੁੱਕਣੇ ਪਾਏ ਸੀ।
ਅੱਛਾ, ਤੇ ਮੈਂ ਉਧਰੋਂ ਆਈ ਸੀ ਤੇਰੀ ਦਾਦੀ ਵੱਲੋਂ ਤੇ ਉਧਰ ਤੂੰ ਹੈ ਨਹੀਂ।
ਹੂੰ। ਆਹੋ, ਮੰਮਾ ਲੈ ਆਏ ਸੀ ਮੈਨੂੰ ਉਧਰੋਂ।
ਤੇ ਕੀ ਆਂਟੀ ਲੜੇ ਸੀ?
ਆਹੋ, ਲੜ ਪਏ ਸੀ ਮੰਮ- ਦਾਦੀ ਨਾਲ।
ਅੱਛਾ, ਤੇ ਉਹ ਪੁੱਛਣ ਡੇ ਸੀ ਕਿ ਕੀ ਖਵਾਇਆ ਪਿਆਇਆ, ਤੇ ਮੈਂ ਦੱਸਤਾ ਫਿਰ ਸਾਰਾ ਕੁਝ।
ਤੇ ਤੂੰ ਏਦਾਂ ਨਹੀਂ ਸੀ ਦੱਸਣਾ ਸਗੋਂ ਦਾਦੀ ਨੂੰ, ਉਹਦੇ ਅੱਗੇ ਲੜ ਕੇ ਹਟੀਆਂ ਹੋਣੀਆਂ।
ਉਹ ਮੈਨੂੰ ਉਹ ਪੁੱਛਣ ਡੇ ਸੀ ਫਿਰ ਤੇ ਮੈਂ ਦੱਸਤਾ। ਮੈਂ ਕਿਹਾ ਉੱਥੇ ਝੂਟੇ ਵੀ ਨਹੀਂ ਲੈ ਕੇ ਦਿੱਤੇ ਗੁਰਲੀਨ ਨੂੰ ਤੇ ਨਾ ਕੁਛ ਖਵਾਇਆ।
ਉਹ ਤੇ ਅੱਗੇ ਲੜਨ ਡੀਆਂ ਸੀ, ਚੱਲ ਕੋਈ ਨੀ ਆਇਆ।
ਚੱਲ।